ਦਿੱਲੀ ਦੇ ਪੌਸ਼ ਇਲਾਕੇ ਵਿੱਚ ਇੱਕ 5 ਸਟਾਰ ਹੋਟਲ ਸੀ, ਦਾ ਤਾਜ ਪੈਲੇਸ। ਇਹ ਹੋਟਲ ਆਪਣੀ ਸ਼ਾਨੋ ਸ਼ੌਕਤ, ਆਪਣੇ ਪਕਵਾਨ ਅਤੇ ਆਪਣੀ ਸ਼ਾਹੀ ਮਹਿਮਾਨ ਨਵਾਜ਼ੀ ਦੇ ਲਈ ਪੂਰੇ ਉੱਤਰੀ ਭਾਰਤ ਵਿੱਚ ਮਸ਼ਹੂਰ ਸੀ। ਇੱਥੋਂ ਦੀ ਸ਼ਾਮ ਰੌਸ਼ਨੀ ਸੰਗੀਤ ਨਾਲ ਆਨੰਦਮਈ ਹੁੰਦੀ ਸੀ। ਵੱਡੇ-ਵੱਡੇ ਉਦਯੋਗਪਤੀ, ਨੇਤਾ ਅਤੇ ਅਮੀਰ ਪਰਿਵਾਰ ਆਪਣੀਆਂ ਪਾਰਟੀਆਂ ਕਰਦੇ। ਅਕਸਰ ਹੀ ਅੱਧਾ ਖਾਣਾ ਜੂਠਾ ਸਮਝ ਕੇ ਸੁੱਟ ਦਿੱਤਾ ਜਾਂਦਾ। ਇਸੇ ਹੋਟਲ ਵਿੱਚ ਇੱਕ ਵੇਟਰ ਕੁੜੀ ਕੰਮ ਕਰਦੀ ਸੀ, ਜਿਹਦਾ ਨਾਮ ਸੀ ਅਮਨ ਅਤੇ ਉਸ ਦੀ ਉਮਰ ਲਗਭਗ 23 ਸਾਲ ਦੀ ਸੀ। ਉਹ ਕੁੜੀ ਇਸ ਹੋਟਲ ਦੀ ਚਮਕ-ਦਮਕ ਦੇ ਬਿਲਕੁਲ ਉਲਟ ਸੀ ਤੇ ਉਹ ਇਸ ਹੋਟਲ ਦੇ ਨੇੜੇ ਹੀ ਇੱਕ ਆਮ ਜਿਹੀ ਕਲੋਨੀ ਵਿੱਚ ਆਪਣੇ ਬੁੱਢੇ ਮਾਤਾ-ਪਿਤਾ ਨਾਲ ਰਹਿੰਦੀ ਸੀ। ਉਹਦੇ ਪਿਤਾ ਸੁਰਿੰਦਰ ਸਿੰਘ ਪਹਿਲਾਂ ਰੇਲ ਵਿਭਾਗ ਵਿੱਚ ਕੰਮ ਕਰਦੇ ਸਨ, ਪਰ ਹੁਣ ਐਕਸੀਡੈਂਟ ਤੋਂ ਬਾਅਦ ਉਹ ਕੋਈ ਹੁਣ ਜ਼ਿਆਦਾ ਕੰਮ ਨਹੀਂ ਕਰ ਸਕਦੇ ਸੀ। ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਅਮਨ ਤੇ ਸੀ। ਅਮਨ ਸਵੇਰੇ ਜਲਦੀ ਉੱਠ ਕੇ ਪਹਿਲਾਂ ਗੁਰੂ ਘਰ ਮੱਥਾ ਟੇਕ ਕੇ ਆਉਂਦੀ, ਫਿਰ ਆਪਣੇ ਪਾਪਾ ਨੂੰ ਚਾਹ ਬਣਾ ਕੇ ਪਿਆਉਂਦੀ। ਉਸ ਦੀ ਰਾਤ ਹੋਟਲ ਦੇ ਵਿੱਚ ਲੋਕਾਂ ਦੀਆਂ ਜੂਠੀਆਂ ਪਲੇਟਾਂ ਚੱਕਣ ਅਤੇ ਉਹਨਾਂ ਦੇ ਸੁੱਟੇ ਹੋਏ ਖਾਣੇ ਨੂੰ ਸ਼ਹਿਰ ਵਿੱਚ ਜਾ ਕੇ ਖਤਮ ਕਰਨ ਨਾਲ ਹੁੰਦੀ ਸੀ। ਉਹ ਦੇਖਦੀ ਕਿ ਕਿਵੇਂ ਲੋਕ ਹਜ਼ਾਰਾਂ ਰੁਪਏ ਦੀਆਂ ਡਿਸ਼ਾਂ ਮੰਗਵਾਉਂਦੇ ਨੇ ਤੇ ਉਹਨਾਂ ਵਿੱਚੋਂ ਦੋ ਚਾਰ ਚਮਚ ਖਾ ਕੇ ਬਾਕੀ ਛੱਡ ਕੇ ਚਲੇ ਜਾਂਦੇ ਨੇ। ਇਹ ਖਾਣਾ ਗਰੀਬ ਦੇ ਲਈ ਹਫ਼ਤੇ ਭਰ ਦਾ ਹੋ ਸਕਦਾ ਸੀ। ਉਸ ਨੂੰ ਕੂੜੇਦਾਨ ਵਿੱਚ ਸੁੱਟ ਦਿੱਤਾ ਜਾਂਦਾ। ਇਹ ਸਭ ਕੁਝ ਦੇਖ ਕੇ ਅਮਨ ਦਾ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ। ਉਸ ਨੂੰ ਆਪਣੇ ਗੁਰੂਆਂ ਦੀ ਸਿੱਖਿਆ ਵੰਡ ਛਕੋ ਯਾਦ ਆਉਂਦੀ। ਉਸ ਨੂੰ ਲੱਗਦਾ ਕਿ ਇਹ ਸਿਰਫ ਖਾਣੇ ਦੀ ਬਰਬਾਦੀ ਨਹੀਂ, ਬਲਕਿ ਅੰਨ ਦੇ ਦਾਤੇ ਦਾ ਅਪਮਾਨ ਹੈ। ਦੂਜੇ ਪਾਸੇ ਸ਼ਹਿਰ ਵਿੱਚ ਇੱਕ ਹੋਰ ਅਮੀਰ ਆਦਮੀ ਹਰਦੀਪ ਸਿੰਘ ਬਾਜਵਾ ਰਹਿੰਦਾ ਹੈ। ਉਹ ਇੱਕ ਮਸ਼ਹੂਰ ਉਦਯੋਗਪਤੀ ਸੀ, ਜਿਸ ਨੇ ਆਪਣੀ ਮਿਹਨਤ ਅਤੇ ਇਮਾਨਦਾਰੀ ਨਾਲ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਕੇ ਉਹਨੂੰ ਹਜ਼ਾਰਾਂ ਕਰੋੜਾਂ ਦੇ ਸਾਮਰਾਜ ਵਿੱਚ ਬਦਲ ਦਿੱਤਾ ਸੀ। ਹਰਦੀਪ ਸਿੰਘ ਜਿੰਨਾ ਵੱਡਾ ਉਦਯੋਗਪਤੀ ਸੀ, ਉਸ ਦਾ ਦਿਲ ਵੀ ਓਨਾ ਹੀ ਵੱਡਾ ਸੀ। ਉਹਦੇ ਨਾਮ ਦੇ ਕਈ ਸਕੂਲ, ਹਸਪਤਾਲ ਅਤੇ ਕਈ ਧਰਮਸ਼ਾਲਾਵਾਂ ਚੱਲਦੀਆਂ ਸਨ। ਉਹ ਹਰ ਸਾਲ ਗੁਰਪੁਰਬ ਵਾਲੇ ਦਿਨ ਲੱਖਾਂ ਦਾ ਦਾਨ ਦਿੰਦਾ, ਵੱਡੇ-ਵੱਡੇ ਲੰਗਰ ਲਗਾਉਂਦਾ। ਉਹ ਇੱਕ ਸੱਚਾ ਸਿੱਖ ਸੀ। ਪਰ ਪਿਛਲੇ ਕਈ ਸਮੇਂ ਤੋਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਅਜੀਬ ਜਿਹਾ ਖਾਲੀਪਨ ਲੱਗ ਰਿਹਾ ਸੀ। ਉਸ ਨੂੰ ਇਹ ਲੱਗਦਾ ਸੀ ਕਿ ਉਹਦੇ ਵੱਡੇ-ਵੱਡੇ ਦਾਨ ਅਤੇ ਲੰਗਰ ਸਿਰਫ ਹੁਣ ਇੱਕ ਰਸਮ ਬਣ ਕੇ ਰਹਿ ਗਏ ਨੇ। ਉਹਨਾਂ ਵਿੱਚੋਂ ਰੂਹਾਨੀ ਸਕੂਨ ਨਹੀਂ ਮਿਲ ਰਿਹਾ, ਜੋ ਸੱਚੀ ਸੇਵਾ ਨਾਲ ਮਿਲਦਾ ਹੈ। ਉਹ ਅਕਸਰ ਹੀ ਆਪਣੀ ਪਤਨੀ ਨੂੰ ਕਹਿੰਦਾ ਸੀ ਕਿ ਮੈਨੂੰ ਲੱਗਦਾ ਹੈ ਕਿ ਮੈਂ ਸਿਰਫ ਪੈਸਾ ਦਾਨ ਕਰ ਰਿਹਾ ਹਾਂ, ਪਰ ਇਸ ਨਾਲ ਮੇਰੀ ਰੂਹ ਨੂੰ ਸ਼ਾਂਤੀ ਨਹੀਂ ਮਿਲਦੀ। ਮੇਰੀ ਸੇਵਾ ਨੂੰ ਟੀਵੀ ਅਤੇ ਸੋਸ਼ਲ ਮੀਡੀਆ ਰਾਹੀਂ ਦਿਖਾਉਣ ਨਾਲ ਇਹ ਇੱਕ ਦਿਖਾਵਾ ਬਣ ਕੇ ਰਹਿ ਗਿਆ ਹੈ। ਮੈਂ ਨਿਰਸਵਾਰਥ ਸੇਵਾ ਕਰਨੀ ਚਾਹੁੰਦਾ ਹਾਂ, ਜੋ ਬਿਨਾਂ ਕਿਸੇ ਨਫੇ ਤੋਂ ਕੀਤੀ ਜਾਂਦੀ ਹੋਵੇ।
ਸਰਦਾਰ ਹਰਦੀਪ ਸਿੰਘ ਤਾਜ ਪੈਲੇਸ ਦੇ ਪੁਰਾਣੇ ਅਤੇ ਇੱਜ਼ਤਦਾਰ ਗਾਹਕਾਂ ਵਿੱਚੋਂ ਇੱਕ ਸਨ। ਉਹ ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਆਪਣੇ ਵਿਦੇਸ਼ੀ ਮਹਿਮਾਨਾਂ ਜਾਂ ਪਰਿਵਾਰ ਨਾਲ ਡਿਨਰ 'ਤੇ ਆਉਂਦੇ ਸਨ। ਹੋਟਲ ਦਾ ਸਾਰਾ ਸਟਾਫ ਉਹਨਾਂ ਨੂੰ ਪਹਿਚਾਣਦਾ ਸੀ। ਉਹਨਾਂ ਦੀ ਖਾਤਰਦਾਰੀ ਵਿੱਚ ਕੋਈ ਵੀ ਕਸਰ ਨਹੀਂ ਸੀ ਛੱਡਦਾ। ਇੱਕ ਦਿਨ ਸਰਦੀ ਦੀ ਸ਼ਾਮ ਸੀ ਤੇ ਹੋਟਲ ਗਾਹਕਾਂ ਨਾਲ ਭਰਿਆ ਹੋਇਆ ਸੀ। ਅਮਨ ਵੀ ਆਪਣੀ ਡਿਊਟੀ 'ਤੇ ਸੀ। ਇੱਕ ਟੇਬਲ ਤੋਂ ਦੂਜੇ ਟੇਬਲ ਵੱਲ ਭੱਜ ਰਹੀ ਸੀ। ਉਸ ਦੀਆਂ ਨਜ਼ਰਾਂ ਹਰ ਚੀਜ਼ 'ਤੇ ਸਨ ਕਿ ਕਿਸੇ ਦਾ ਪਾਣੀ ਦਾ ਗਲਾਸ ਖਾਲੀ ਤਾਂ ਨਹੀਂ, ਕਿਸੇ ਨੂੰ ਕੁਝ ਹੋਰ ਤਾਂ ਨਹੀਂ ਚਾਹੀਦਾ। ਉਹ ਆਪਣਾ ਕੰਮ ਪੂਰੀ ਲਗਨ ਅਤੇ ਇਮਾਨਦਾਰੀ ਨਾਲ ਕਰ ਰਹੀ ਸੀ। ਉਸ ਰਾਤ ਹਰਦੀਪ ਸਿੰਘ ਵੀ ਆਪਣੇ ਇੱਕ ਵਿਦੇਸ਼ੀ ਮਹਿਮਾਨ ਨਾਲ ਡਿਨਰ 'ਤੇ ਆਇਆ ਹੋਇਆ ਸੀ। ਉਹ ਇੱਕ ਕੋਨੇ ਵਾਲੀ ਟੇਬਲ 'ਤੇ ਬੈਠੇ ਆਪਣੇ ਮੀਟਿੰਗ ਦੀਆਂ ਗੱਲਾਂ ਕਰ ਰਹੇ ਸਨ। ਹਰਦੀਪ ਸਿੰਘ ਦੀ ਪਰਖ ਭਰੀ ਨਜ਼ਰ ਹੋਟਲ ਦੇ ਮਾਹੌਲ ਦਾ ਜਾਇਜ਼ਾ ਲੈ ਰਹੀ ਸੀ। ਉਸ ਦੀ ਨਜ਼ਰ ਅਮਨ 'ਤੇ ਪਈ। ਉਸਨੇ ਦੇਖਿਆ ਕਿ ਇਹ ਕੁੜੀ ਬਾਕੀ ਵੇਟਰਾਂ ਨਾਲੋਂ ਕੁਝ ਅਲੱਗ ਹੈ। ਉਹਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਸ਼ਾਂਤੀ ਤੇ ਅੱਖਾਂ ਵਿੱਚ ਸੰਜੀਦਗੀ ਸੀ। ਗਾਹਕਾਂ ਨਾਲ ਜਿਸ ਨਿਮਰਤਾ ਅਤੇ ਸਨਮਾਨ ਨਾਲ ਉਹ ਗੱਲ ਕਰ ਰਹੀ ਸੀ, ਉਸ ਨਾਲ ਹਰਦੀਪ ਸਿੰਘ ਬਹੁਤ ਪ੍ਰਭਾਵਿਤ ਹੋਇਆ। ਡਿਨਰ ਖਤਮ ਹੋਣ ਤੋਂ ਬਾਅਦ ਜਦੋਂ ਮਹਿਮਾਨ ਚਲੇ ਗਏ ਤਾਂ ਟੇਬਲ 'ਤੇ ਬਹੁਤ ਸਾਰਾ ਖਾਣਾ ਬਚ ਗਿਆ ਸੀ। ਕਬਾਬ, ਮਹਿੰਗੀ ਬਿਰਿਆਨੀ, ਕਈ ਤਰ੍ਹਾਂ ਦੀਆਂ ਚੀਜ਼ਾਂ ਨਾਲ ਸਾਰਾ ਕੁਝ ਉਵੇਂ ਦਾ ਉਵੇਂ ਪਿਆ ਸੀ। ਟੇਬਲ ਦੇ ਨਿਯਮ ਮੁਤਾਬਕ ਇੱਕ ਵਾਰੀ ਟੇਬਲ 'ਤੇ ਰੱਖਿਆ ਹੋਇਆ ਖਾਣਾ ਭਾਵੇਂ ਕਿਸੇ ਨੇ ਛੂਹਿਆ ਵੀ ਨਾ ਹੋਵੇ, ਉਹਨੂੰ ਵਾਪਸ ਕਿਚਨ ਵਿੱਚ ਨਹੀਂ ਲਿਜਾਇਆ ਜਾ ਸਕਦਾ, ਉਹਨੂੰ ਸੁੱਟਣਾ ਹੀ ਪੈਂਦਾ ਹੈ। ਜਦੋਂ ਅਮਨ ਟੇਬਲ ਸਾਫ਼ ਕਰਨ ਲਈ ਆਈ ਤਾਂ ਉਹ ਉਸ ਬਚੇ ਹੋਏ ਖਾਣੇ ਨੂੰ ਦੇਖ ਕੇ ਇੱਕ ਪਲ ਲਈ ਰੁਕ ਗਈ। ਇੱਕ ਪਲ ਲਈ ਉਹਦੀਆਂ ਅੱਖਾਂ ਵਿੱਚ ਦਰਦ ਉੱਭਰਿਆ। ਫਿਰ ਉਹਨੇ ਆਪਣੇ ਆਪ ਨੂੰ ਸੰਭਾਲ ਲਿਆ। ਉਸਨੇ ਪਲੇਟਾਂ ਚੱਕੀਆਂ ਤੇ ਕਿਚਨ ਦੇ ਵੱਲ ਚਲੀ ਗਈ। ਹਰਦੀਪ ਸਿੰਘ, ਜੋ ਕਿ ਆਪਣਾ ਬਿੱਲ ਦੇਣ ਲਈ ਕਾਊਂਟਰ 'ਤੇ ਖੜ੍ਹਾ ਸੀ, ਉਹ ਇਹ ਸਾਰਾ ਕੁਝ ਦੇਖ ਰਿਹਾ ਸੀ। ਉਸਨੇ ਦੇਖਿਆ ਕਿ ਅਮਨ ਕਿਚਨ ਵਿੱਚ ਜਾਣ ਦੀ ਬਜਾਏ ਇੱਕ ਕੋਨੇ 'ਤੇ ਜਾ ਕੇ ਰੁਕ ਗਈ, ਜਿੱਥੇ ਉਹਨੂੰ ਕੋਈ ਨਾ ਦੇਖ ਸਕੇ। ਉਹਨੇ ਬੜੀ ਹੀ ਸਾਵਧਾਨੀ ਨਾਲ ਬਚੇ ਹੋਏ ਖਾਣੇ ਨੂੰ ਆਪਣੇ ਨਾਲ ਲਿਆਂਦੀਆਂ ਹੋਈਆਂ ਸਾਫ਼ ਥੈਲੀਆਂ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ। ਉਹ ਇਹ ਕੰਮ ਇੰਨੀ ਸਾਵਧਾਨੀ ਨਾਲ ਕਰ ਰਹੀ ਸੀ ਜਿਵੇਂ ਕੋਈ ਪ੍ਰਸ਼ਾਦ ਨੂੰ ਸੰਭਾਲ ਰਹੀ ਹੋਵੇ। ਹਰਦੀਪ ਸਿੰਘ ਹੈਰਾਨ ਸੀ। ਉਹ ਸੋਚ ਰਿਹਾ ਸੀ ਕਿ ਸ਼ਾਇਦ ਇਹ ਕੁੜੀ ਗਰੀਬ ਹੈ ਤੇ ਆਪਣੇ ਘਰ ਲਈ ਖਾਣਾ ਲਿਜਾ ਰਹੀ ਹੋਵੇਗੀ। ਇਸ ਵਿੱਚ ਕੁਝ ਵੀ ਗਲਤ ਨਹੀਂ। ਪਰ ਫਿਰ ਉਹਨੇ ਕੁਝ ਅਜਿਹਾ ਦੇਖਿਆ ਜਿਸ ਨੇ ਉਹਦੀ ਸੋਚ ਨੂੰ ਝੰਜੋੜ ਦਿੱਤਾ। ਅਮਨ ਨੇ ਇਹ ਖਾਣੇ ਨੂੰ ਇੱਕ ਥੈਲੀ ਵਿੱਚ ਨਹੀਂ, ਬਲਕਿ ਚਾਰ-ਪੰਜ ਅਲੱਗ-ਅਲੱਗ ਥੈਲੀਆਂ ਵਿੱਚ ਬਰਾਬਰ ਮਾਤਰਾ ਵਿੱਚ ਪਾ ਲਿਆ। ਫਿਰ ਉਹਨੇ ਉਹ ਥੈਲੀਆਂ ਨੂੰ ਆਪਣੇ ਪੁਰਾਣੇ ਜਿਹੇ ਝੋਲੇ ਵਿੱਚ ਲੁਕੋ ਦਿੱਤਾ। ਉਹ ਐਵੇਂ ਸਭ ਕੁਝ ਕਰਕੇ ਬਾਹਰ ਨਿਕਲ ਆਈ ਹੋਵੇ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਹਰਦੀਪ ਸਿੰਘ ਦੇ ਮਨ ਵਿੱਚ ਜਗਿਆਸਾ ਜਾਗ ਉੱਠੀ ਕਿ ਜੇ ਇਹਨੇ ਖਾਣਾ ਆਪਣੇ ਘਰ ਹੀ ਲਿਜਾਣਾ ਹੁੰਦਾ ਤਾਂ ਇੱਕ ਹੀ ਥੈਲੀ ਵਿੱਚ ਪਾ ਕੇ ਲਿਜਾ ਸਕਦੀ ਸੀ। ਅਲੱਗ-ਅਲੱਗ ਥੈਲੀਆਂ ਵਿੱਚ ਲਿਜਾਣ ਦਾ ਕੀ ਰਾਜ਼ ਹੈ? ਉਹਦੇ ਮਨ ਵਿੱਚ ਅਮਨ ਦਾ ਪਿੱਛਾ ਕਰਨ ਦਾ ਖਿਆਲ ਆਇਆ। ਉਹਨੇ ਆਪਣੇ ਡਰਾਈਵਰ ਨੂੰ ਗੱਡੀ ਕੱਢਣ ਲਈ ਕਿਹਾ ਤੇ ਹੋਟਲ ਦੇ ਬਾਹਰ ਇੱਕ ਹਨੇਰੇ ਕੋਨੇ ਵਿੱਚ ਗੱਡੀ ਖੜ੍ਹੀ ਕਰ ਲਈ।
ਰਾਤ ਦੇ 12 ਵਜੇ ਜਦੋਂ ਹੋਟਲ ਬੰਦ ਹੋਣ ਲੱਗਿਆ ਤਾਂ ਅਮਨ ਬਾਹਰ ਨਿਕਲੀ। ਉਹਦੇ ਮੋਢਿਆਂ ਤੇ ਇੱਕ ਭਾਰੀ ਬੈਗ ਸੀ। ਤੇਜ਼ੀ ਨਾਲ ਕਦਮ ਵਧਾਉਂਦੇ ਹੋਏ ਉਹ ਬੱਸ ਸਟਾਪ ਦੇ ਵੱਲ ਜਾ ਰਹੀ ਸੀ। ਹਰਦੀਪ ਸਿੰਘ ਨੇ ਆਪਣੇ ਡਰਾਈਵਰ ਨੂੰ ਹੌਲੀ-ਹੌਲੀ ਉਹਦੇ ਪਿੱਛੇ ਗੱਡੀ ਲਗਾਉਣ ਲਈ ਕਹਿ ਦਿੱਤਾ। ਉਹ ਉਹਦਾ ਪਿੱਛਾ ਕਰਨ ਲੱਗਿਆ। ਅਮਨ ਬੱਸ ਵਿੱਚ ਬੈਠੀ ਤੇ ਸ਼ਹਿਰ ਦੇ ਇੱਕ ਘੱਟ ਰੋਸ਼ਨੀ ਵਾਲੇ ਇਲਾਕੇ ਵਿੱਚ ਉਤਰ ਗਈ। ਹਰਦੀਪ ਸਿੰਘ ਨੇ ਤਾਂ ਆਪਣੀ ਗੱਡੀ ਨੂੰ ਥੋੜ੍ਹਾ ਜਿਹਾ ਪਿੱਛੇ ਹੀ ਰੋਕ ਲਿਆ ਸੀ। ਉਸਨੇ ਦੇਖਿਆ ਕਿ ਅਮਨ ਇੱਕ ਤੰਗ ਗਲੀ ਵੱਲ ਮੁੜ ਗਈ ਹੈ। ਇਹ ਸ਼ਹਿਰ ਦਾ ਉਹ ਹਿੱਸਾ ਸੀ ਜਿੱਥੇ ਸ਼ਾਇਦ ਹਰਦੀਪ ਸਿੰਘ ਵਰਗੇ ਅਮੀਰ ਆਦਮੀ ਤਾਂ ਕਦੇ ਆਏ ਹੀ ਨਹੀਂ ਹੋਣਗੇ। ਇਹ ਬੇਘਰ ਅਤੇ ਮਜ਼ਦੂਰ ਲੋਕਾਂ ਦੀ ਬਸਤੀ ਸੀ। ਹਰਦੀਪ ਸਿੰਘ ਆਪਣੀ ਗੱਡੀ ਵਿੱਚੋਂ ਉਤਰਿਆ ਅਤੇ ਆਪਣੇ ਮੂੰਹ ਸਿਰ ਨੂੰ ਢੱਕ ਕੇ ਅਮਨ ਦੇ ਪਿੱਛੇ-ਪਿੱਛੇ ਤੁਰ ਪਿਆ। ਉਹਨੇ ਦੇਖਿਆ ਕਿ ਅਮਨ ਇੱਕ ਫਲਾਈਓਵਰ ਦੇ ਨੀਚੇ ਪਹੁੰਚ ਗਈ, ਜਿੱਥੇ ਕੜਾਕੇ ਦੀ ਠੰਡ ਵਿੱਚ ਕੁਝ ਬੁੱਢੇ ਅਤੇ ਲਾਚਾਰ ਲੋਕ ਪਾਟੇ ਹੋਏ ਕੰਬਲਾਂ ਵਿੱਚ ਲਿਪਟ ਕੇ ਸੌਣ ਦੀ ਕੋਸ਼ਿਸ਼ ਕਰ ਰਹੇ ਸਨ। ਅਮਨ ਨੂੰ ਦੇਖਦੇ ਹੀ ਉਹਨਾਂ ਦੇ ਚਿਹਰੇ ਤੇ ਇੱਕ ਚਮਕ ਆ ਗਈ, ਜਿਵੇਂ ਉਹਨਾਂ ਨੇ ਕਿਸੇ ਫਰਿਸ਼ਤੇ ਨੂੰ ਦੇਖ ਲਿਆ ਹੋਵੇ। ਇੱਕ ਬੁੱਢੀ ਮਾਂ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਆ ਗਈ ਮੇਰੀ ਧੀ, ਮੈਨੂੰ ਪਤਾ ਸੀ ਤੂੰ ਜ਼ਰੂਰ ਆਵੇਂਗੀ। ਅੱਜ ਤਾਂ ਮੈਂ ਕੁਝ ਵੀ ਨਹੀਂ ਖਾਧਾ।" ਅਮਨ ਮੁਸਕਰਾਈ ਅਤੇ ਉਸਨੇ ਆਪਣੇ ਬੈਗ ਵਿੱਚੋਂ ਇੱਕ ਥੈਲੀ ਕੱਢ ਕੇ ਉਸ ਮਾਤਾ ਦੇ ਹੱਥ ਤੇ ਰੱਖ ਦਿੱਤੀ ਤੇ ਕਿਹਾ, "ਮਾਂ ਜੀ, ਅੱਜ ਗਰਮ-ਗਰਮ ਬਿਰਿਆਨੀ ਹੈ, ਛੇਤੀ ਖਾ ਲਓ।" ਫਿਰ ਉਹ ਦੂਜੇ ਲੋਕਾਂ ਕੋਲ ਗਈ, ਕਿਸੇ ਨੂੰ ਕਬਾਬ, ਕਿਸੇ ਨੂੰ ਰੋਟੀ ਤੇ ਕਿਸੇ ਨੂੰ ਸਬਜ਼ੀਆਂ ਦਿੱਤੀਆਂ। ਉਹ ਸਿਰਫ ਖਾਣਾ ਹੀ ਨਹੀਂ ਦੇ ਰਹੀ ਸੀ, ਉਹ ਹਰ ਕਿਸੇ ਨਾਲ 2 ਮਿੰਟ ਗੱਲ ਕਰਦੀ, ਉਹਦਾ ਹਾਲ-ਚਾਲ ਪੁੱਛਦੀ, ਕਿਸੇ ਦੇ ਸਿਰ ਤੇ ਹੱਥ ਰੱਖਦੀ, ਕਿਸੇ ਦੇ ਹੰਝੂ ਪੂੰਝਦੀ। ਉਹ ਉਹਨਾਂ ਬੇਸਹਾਰਾ ਲੋਕਾਂ ਦੇ ਲਈ ਸਿਰਫ ਖਾਣਾ ਲੈ ਕੇ ਆਉਣ ਵਾਲੀ ਹੀ ਨਹੀਂ ਸੀ, ਬਲਕਿ ਉਹ ਤਾਂ ਉਹਨਾਂ ਦੀ ਆਪਣੀ ਬੇਟੀ ਸੀ, ਆਪਣੀ ਅਮਨ। ਇਹ ਦ੍ਰਿਸ਼ ਦੇਖ ਕੇ ਹਰਦੀਪ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੀ ਜ਼ਿੰਦਗੀ ਵਿੱਚ ਵੱਡੇ-ਵੱਡੇ ਲੰਗਰ ਦੇਖੇ ਸਨ, ਜਿੱਥੇ ਹਜ਼ਾਰਾਂ ਲੋਕ ਖਾਂਦੇ ਸੀ, ਪਰ ਸੇਵਾ ਦਾ ਇਸ ਤਰ੍ਹਾਂ ਦਾ ਨਿਰਸਵਾਰਥ ਰੂਪ ਉਹਨੇ ਪਹਿਲੀ ਵਾਰ ਦੇਖਿਆ ਸੀ, ਜਿੱਥੇ ਨਾ ਕੋਈ ਕੈਮਰਾ ਸੀ ਤੇ ਨਾ ਹੀ ਕੋਈ ਦਿਖਾਵਾ। ਇੱਥੇ ਸਿਰਫ ਭੁੱਖ ਸੀ ਤੇ ਭੁੱਖ ਨੂੰ ਮਿਟਾਉਣ ਵਾਲੀ ਇੱਕ ਦੇਵੀ। ਇਹ ਕੁੜੀ ਨੇ ਹੋਟਲ ਦੀ ਜੂਠ ਨੂੰ ਵੀ ਲੰਗਰ ਦਾ ਪ੍ਰਸ਼ਾਦ ਬਣਾ ਦਿੱਤਾ ਸੀ। ਜਦੋਂ ਅਮਨ ਅੱਗੇ ਗਈ ਤਾਂ ਹਰਦੀਪ ਵੀ ਉਸਦੇ ਪਿੱਛੇ-ਪਿੱਛੇ ਚਲਾ ਗਿਆ। ਉਹ ਨੇੜੇ ਦੇ ਇੱਕ ਸਰਕਾਰੀ ਹਸਪਤਾਲ ਦੇ ਕੋਲ ਪਹੁੰਚ ਗਈ। ਉੱਥੇ ਵੀ ਕੁਝ ਲੋਕ ਫੁੱਟਪਾਥ ਤੇ ਬੈਠੇ ਸਨ। ਉੱਥੇ ਜਾ ਕੇ ਅਮਨ ਨੇ ਬਚੀਆਂ ਹੋਈਆਂ ਥੈਲੀਆਂ ਉਹਨਾਂ ਵਿੱਚ ਵੰਡ ਦਿੱਤੀਆਂ। ਇੱਕ ਆਦਮੀ ਨੇ ਹੱਥ ਜੋੜ ਕੇ ਕਿਹਾ, "ਪੁੱਤ, ਰੱਬ ਤੇਰਾ ਭਲਾ ਕਰੇ, ਜੇ ਤੂੰ ਨਾ ਹੁੰਦੀ ਤਾਂ ਅੱਜ ਸਾਡੇ ਬੱਚੇ ਭੁੱਖੇ ਹੀ ਸੌਂ ਜਾਂਦੇ।" ਅਮਨ ਨੇ ਕਿਹਾ ਕਿ ਬਾਬਾ ਜੀ, ਸ਼ੁਕਰੀਆ ਮੇਰਾ ਨਹੀਂ, ਉਸ ਵਾਹਿਗੁਰੂ ਦਾ ਕਰੋ ਜੋ ਕਿਸੇ ਨਾ ਕਿਸੇ ਨੂੰ ਜ਼ਰੀਆ ਬਣਾ ਹੀ ਦਿੰਦਾ ਹੈ। ਮੈਂ ਤਾਂ ਸਿਰਫ ਇੱਕ ਡਾਕੀਆ ਹਾਂ। ਇਹ ਸਾਰਾ ਕੁਝ ਕਰਨ ਤੋਂ ਬਾਅਦ ਜਦੋਂ ਉਸ ਦਾ ਬੈਗ ਖਾਲੀ ਹੋ ਗਿਆ ਤਾਂ ਉਸ ਦੇ ਚਿਹਰੇ ਤੇ ਇੱਕ ਸਕੂਨ ਤੇ ਸ਼ਾਂਤੀ ਸੀ, ਜੋ ਕਰੋੜਾਂ ਰੁਪਏ ਖਰਚ ਕਰਕੇ ਵੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ ਸੀ। ਫਿਰ ਉਹ ਆਪਣੇ ਘਰ ਵੱਲ ਚੱਲ ਪਈ। ਅਗਲੇ ਦਿਨ ਸਰਦਾਰ ਹਰਦੀਪ ਸਿੰਘ ਨੇ ਹੋਟਲ ਵਾਲਿਆਂ ਨਾਲ ਗੱਲ ਕਰਕੇ ਅਮਨ ਨੂੰ ਆਪਣੇ ਕੋਲ ਬੁਲਾਇਆ।
ਹਰਦੀਪ ਸਿੰਘ ਕੈਬਨ ਵਿੱਚ ਬੈਠਾ ਹੋਇਆ ਸੀ ਤੇ ਅਮਨ ਝਿਜਕਦੇ ਹੋਏ ਉਹਦੇ ਸਾਹਮਣੇ ਵਾਲੀ ਕੁਰਸੀ ਤੇ ਜਾ ਕੇ ਬੈਠ ਗਈ। ਹਰਦੀਪ ਸਿੰਘ ਨੇ ਸਿੱਧਾ ਹੀ ਮੁੱਦੇ ਦੀ ਗੱਲ ਕੀਤੀ। ਉਸਨੇ ਕਿਹਾ ਕਿ ਕੱਲ੍ਹ ਮੈਂ ਸਾਰਾ ਕੁਝ ਦੇਖਿਆ, ਮੈਂ ਤੇਰੇ ਪਿੱਛੇ ਸੀ। ਇਹ ਸੁਣਦੇ ਹੀ ਅਮਨ ਦਾ ਚਿਹਰਾ ਚਿੱਟਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੀ, ਸਰ, ਮੈਨੂੰ ਮਾਫ਼ ਕਰ ਦਿਓ। ਮੈਂ ਜਾਣਦੀ ਹਾਂ ਹੋਟਲ ਦਾ ਖਾਣਾ ਬਾਹਰ ਲੈ ਕੇ ਜਾਣਾ ਗੁਨਾਹ ਹੈ, ਪਰ ਮੈਂ ਇਸ ਨੂੰ ਸੁੱਟਦੇ ਹੋਏ ਦੇਖ ਨਹੀਂ ਸਕਦੀ। ਤੁਸੀਂ ਮੈਨੂੰ ਨੌਕਰੀ ਤੋਂ ਨਾ ਕਢਵਾਇਓ। ਮੇਰੇ ਘਰ ਵਿੱਚ। ਉਹ ਅਜੇ ਆਪਣੀ ਗੱਲ ਕਰ ਹੀ ਰਹੀ ਸੀ ਕਿ ਹਰਦੀਪ ਸਿੰਘ ਨੇ ਅਮਨ ਨੂੰ ਵਿੱਚੋਂ ਹੀ ਟੋਕ ਦਿੱਤਾ ਤੇ ਕਿਹਾ, ਬੇਟੀ, ਮੈਂ ਤੈਨੂੰ ਨੌਕਰੀ ਚੋਂ ਕੱਢਣ ਵਾਸਤੇ ਨਹੀਂ, ਬਲਕਿ ਤੈਨੂੰ ਇੱਕ ਅਜਿਹੀ ਨੌਕਰੀ ਦੇਣ ਲਈ ਆਇਆ ਜੋ ਸ਼ਾਇਦ ਦੁਨੀਆ ਦੀ ਸਭ ਤੋਂ ਵੱਡੀ ਨੌਕਰੀ ਹੈ। ਅਮਨ ਨੇ ਹੈਰਾਨੀ ਦੇ ਨਾਲ ਉਸ ਵੱਲ ਦੇਖਿਆ। ਉਹਨਾਂ ਨੇ ਕਿਹਾ ਕਿ ਜੋ ਕੰਮ ਤੂੰ ਕਰ ਰਹੀ ਹੈ ਉਹ ਗੁਨਾਹ ਨਹੀਂ, ਬਲਕਿ ਉਹ ਤਾਂ ਸਭ ਤੋਂ ਵੱਡੀ ਸੇਵਾ ਹੈ। ਤੂੰ ਇਕੱਲੇ ਹੀ ਬਿਨਾਂ ਕਿਸੇ ਦੀ ਮਦਦ ਤੋਂ ਸੱਚਾ ਲੰਗਰ ਚਲਾ ਰਹੀ ਹੈ। ਮੈਂ ਸਾਲਾਂ ਤੋਂ ਜਿਸ ਰੂਹਾਨੀ ਸਕੂਨ ਦੀ ਤਲਾਸ਼ ਵਿੱਚ ਸੀ, ਉਹ ਕੱਲ੍ਹ ਮੈਨੂੰ ਤੇਰੀਆਂ ਅੱਖਾਂ ਵਿੱਚ ਦਿਸਿਆ। ਅਮਨ ਖਾਮੋਸ਼ੀ ਨਾਲ ਸੁਣਦੀ ਰਹੀ। ਹਰਦੀਪ ਸਿੰਘ ਨੇ ਕਿਹਾ, ਬੇਟੀ, ਮੈਂ ਚਾਹੁੰਦਾ ਤੂੰ ਇਹ ਕੰਮ ਹੋਰ ਵੱਡੇ ਪੱਧਰ ਤੇ ਕਰੇਂ, ਸਿਰਫ ਬਚੇ ਹੋਏ ਖਾਣੇ ਨਾਲ ਨਹੀਂ, ਬਲਕਿ ਤਾਜ਼ੇ ਤੇ ਪੌਸ਼ਟਿਕ ਖਾਣੇ ਦੇ ਨਾਲ। 10-20 ਲੋਕਾਂ ਲਈ ਨਹੀਂ, ਬਲਕਿ ਹਜ਼ਾਰਾਂ ਲੋਕਾਂ ਲਈ। ਉਸਨੇ ਆਪਣੇ ਬੈਗ ਵਿੱਚੋਂ ਕੁਝ ਕਾਗਜ਼ ਕੱਢੇ ਤੇ ਅਮਨ ਦੇ ਸਾਹਮਣੇ ਰੱਖ ਦਿੱਤੇ। ਕਿਹਾ ਕਿ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਕਾਗਜ਼ਾਤ ਹਨ। ਇਹ ਮੇਰਾ ਸਭ ਤੋਂ ਵੱਡਾ ਟਰੱਸਟ ਹੈ ਜੋ ਦਿੱਲੀ ਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਲੰਗਰ ਅਤੇ ਮੁਫਤ ਰਸੋਈ ਚਲਾਉਂਦਾ ਹੈ। ਅੱਜ ਤੋਂ ਇਸ ਟਰੱਸਟ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਮੈਂ ਤੈਨੂੰ ਸੌਂਪਦਾ ਹਾਂ। ਤੂੰ ਅੱਜ ਤੋਂ ਇਸ ਟਰੱਸਟ ਦੀ ਡਾਇਰੈਕਟਰ ਹੋਵੇਂਗੀ। ਤੇਰੇ ਕੋਲ ਕਰੋੜਾਂ ਦਾ ਬਜਟ ਹੋਵੇਗਾ ਤੇ ਹਜ਼ਾਰਾਂ ਲੋਕਾਂ ਦੀ ਟੀਮ। ਤੇਰਾ ਕੰਮ ਇਹ ਯਕੀਨੀ ਬਣਾਉਣਾ ਹੈ ਕਿ ਸ਼ਹਿਰ ਵਿੱਚ ਕੋਈ ਵੀ ਭੁੱਖਾ ਨਾ ਸੌਂਵੇ। ਅਮਨ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਉਹਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਸਰ, ਮੈਂ ਤਾਂ ਇੱਕ ਸਧਾਰਨ ਜਿਹੀ ਵੇਟਰ ਹਾਂ। ਮੈਂ ਇੰਨੀ ਵੱਡੀ ਜ਼ਿੰਮੇਵਾਰੀ ਕਿਵੇਂ ਸੰਭਾਲ ਸਕਦੀ ਹਾਂ? ਹਰਦੀਪ ਸਿੰਘ ਨੇ ਉਸਦੇ ਸਿਰ ਤੇ ਹੱਥ ਰੱਖਦੇ ਹੋਏ ਕਿਹਾ, ਬੇਟੀ, ਜਿਸ ਇਨਸਾਨ ਦੇ ਕੋਲ ਇੰਨਾ ਵੱਡਾ ਤੇ ਨੇਕ ਦਿਲ ਹੋਵੇ, ਉਹਦੇ ਲਈ ਕੋਈ ਵੀ ਜ਼ਿੰਮੇਵਾਰੀ ਵੱਡੀ ਨਹੀਂ ਹੁੰਦੀ। ਤੂੰ ਮੈਨੂੰ ਗੁਰੂਆਂ ਦੀ ਸਿੱਖਿਆ ਦਾ ਅਸਲੀ ਮਤਲਬ ਸਿਖਾਇਆ ਹੈ। ਅੱਜ ਤੋਂ ਤੂੰ ਅਮਨ ਨਹੀਂ, ਮੇਰੀ ਬੇਟੀ ਹੈ, ਮੇਰੀ ਸੇਵਾਦਾਰ ਧੀ। ਇਹ ਕਹਿ ਕੇ ਹਰਦੀਪ ਸਿੰਘ ਦੀਆਂ ਅੱਖਾਂ ਭਰ ਆਈਆਂ। ਹੁਣ ਅਮਨ ਵੀ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਉਹ ਵੀ ਫੁੱਟ-ਫੁੱਟ ਕੇ ਰੋਣ ਲੱਗ ਗਈ। ਇਹ ਖੁਸ਼ੀ ਦੇ ਹੰਝੂ ਸਨ। ਜਦੋਂ ਹੋਟਲ ਦੇ ਮਾਲਕ ਅਤੇ ਬਾਕੀ ਸਟਾਫ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਸਾਰੇ ਹੈਰਾਨ ਰਹਿ ਗਏ। ਉਹਨਾਂ ਨੂੰ ਲੱਗਦਾ ਕਿ ਜੋ ਕੁੜੀ ਕੱਲ੍ਹ ਤੱਕ ਉਹਨਾਂ ਦੇ ਹੋਟਲ ਦੀ ਵੇਟਰ ਸੀ, ਅੱਜ ਉਹ ਸ਼ਹਿਰ ਦੇ ਸਭ ਤੋਂ ਵੱਡੇ ਚੈਰੀਟੇਬਲ ਟਰੱਸਟ ਦੀ ਡਾਇਰੈਕਟਰ ਬਣ ਗਈ ਸੀ। ਹਰਦੀਪ ਸਿੰਘ ਨੇ ਅਮਨ ਦੇ ਮੰਮੀ ਪਾਪਾ ਨਾਲ ਜਾ ਕੇ ਗੱਲ ਕੀਤੀ। ਉਹਨਾਂ ਨੂੰ ਹੱਥ ਜੋੜ ਕੇ ਕਿਹਾ ਕਿ ਮੈਂ ਤੁਹਾਡੀ ਧੀ ਨੂੰ ਤੁਹਾਡੇ ਤੋਂ ਮੰਗਣ ਆਇਆ। ਇਸ ਨੂੰ ਮੈਂ ਲੋਕਾਂ ਦੀ ਸੇਵਾ ਦੇ ਰਸਤੇ ਵਿੱਚ ਅੱਗੇ ਵਧਾਉਣਾ ਚਾਹੁੰਦਾ ਹਾਂ। ਉਹਦੇ ਮੰਮੀ ਪਾਪਾ ਦੀਆਂ ਅੱਖਾਂ ਵਿੱਚ ਵੀ ਖੁਸ਼ੀ ਦੇ ਹੰਝੂ ਸਨ। ਉਹਨਾਂ ਨੂੰ ਆਪਣੀ ਧੀ ਤੇ ਮਾਣ ਮਹਿਸੂਸ ਹੋ ਰਿਹਾ ਸੀ। ਅਮਨ ਨੇ ਆਪਣੀ ਨਵੀਂ ਜ਼ਿੰਮੇਵਾਰੀ ਨੂੰ ਬੜੇ ਹੀ ਲਗਨ ਤੇ ਮਿਹਨਤ ਨਾਲ ਸੰਭਾਲਿਆ।
ਉਹਨੇ ਸ਼ਹਿਰ ਵਿੱਚ ਅਲੱਗ-ਅਲੱਗ ਕੋਨਿਆਂ ਵਿੱਚ ਵੱਡੀਆਂ-ਵੱਡੀਆਂ ਮੁਫਤ ਰਸੋਈਆਂ ਸ਼ੁਰੂ ਕੀਤੀਆਂ, ਜਿੱਥੇ ਰੋਜ਼ ਹਜ਼ਾਰਾਂ ਗਰੀਬ, ਬੇਸਹਾਰਾ ਤੇ ਲੋੜਵੰਦ ਲੋਕਾਂ ਨੂੰ ਇੱਜ਼ਤ ਅਤੇ ਸਨਮਾਨ ਦੇ ਨਾਲ ਖਾਣਾ ਖਵਾਇਆ ਜਾਂਦਾ ਸੀ। ਉਹਨਾਂ ਨੇ ਖਾਣੇ ਦੇ ਨਾਲ-ਨਾਲ ਲੋਕਾਂ ਦੇ ਦਿਲ ਨੂੰ ਵੀ ਜਿੱਤ ਲਿਆ। ਉਹ ਹੁਣ ਵੀ ਨਿਮਰਤਾ ਨਾਲ ਭਰੀ ਸੇਵਾ ਨੂੰ ਸਮਰਪਿਤ ਸੀ। ਹਰਦੀਪ ਸਿੰਘ ਅਕਸਰ ਆਪਣੀ ਸੇਵਾਦਾਰ ਦੇ ਕੰਮਾਂ ਨੂੰ ਦੇਖਣ ਆਉਂਦੇ। ਉਹ ਦੇਖਦੇ ਕਿ ਅਮਨ ਕਿਵੇਂ ਆਪ ਲੋਕਾਂ ਨੂੰ ਖਾਣਾ ਪਰੋਸ ਰਹੀ ਹੈ, ਕਿਵੇਂ ਬੁੱਢਿਆਂ ਦਾ ਹੱਥ ਫੜ ਕੇ ਉਹਨਾਂ ਨੂੰ ਬਿਠਾ ਰਹੀ ਹੈ, ਬੱਚਿਆਂ ਦੇ ਸਿਰ ਤੇ ਪਿਆਰ ਨਾਲ ਹੱਥ ਫੇਰ ਰਹੀ ਹੈ। ਇਹ ਦੇਖ ਕੇ ਉਹਨਾਂ ਦਾ ਮਨ ਸਕੂਨ ਅਤੇ ਮਾਣ ਨਾਲ ਭਰ ਜਾਂਦਾ। ਉਸ ਨੂੰ ਲੱਗਦਾ ਕਿ ਉਸ ਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਵਧੀਆ ਤੇ ਸੱਚੀ ਕਮਾਈ ਮਿਲ ਗਈ ਹੈ। ਉਸ ਨੂੰ ਇੱਕ ਅਜਿਹੀ ਧੀ ਮਿਲੀ ਹੈ ਜਿਹੜੀ ਉਸ ਦੀ ਦੌਲਤ ਹੀ ਨਹੀਂ, ਉਹਦੀ ਰੂਹ ਦੀ ਵੀ ਵਾਰਸ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀਆਂ ਕੁਝ ਹੋਰ ਨਵੀਆਂ ਕਹਾਣੀਆਂ ਨਾਲ। ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ।